ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ ਤਿੰਨ ਨਗ, ਤਿੰਨੇ ਹੀ ਗਰਮੀ ਦੇ ਤੋਹਫੇ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਆ ਬਾਈ।
ਠੀਕ ਹੈ ਜੀ,
ਹਾਂ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਹੀ ਨਵੀਂ ਵੀਡੀਓ ਪਹੁੰਚ ਜਾਂਦੀ ਹੈ ਨਾ,
ਠੀਕ ਹੈ ਜੀ, ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।
ਮਿਲ ਸਕੇ। ਹਾਂਜੀ ਬਾਈ, ਤਿੰਨੇ ਤੋਹਫੇ ਆ ਬਾਈ, ਨਗੀਨੇ ਆ ਗਰਮੀ ਦੇ।
ਅੱਜ ਤਿੰਨ ਤੋਹਫੇ ਹੀ ਆ, ਮੁੱਲ ਛੋਟੇ ਛੋਟੇ।
ਮੁੱਲ ਜਮਾ ਜਾਇਜ਼ ਹੋਣਗੇ ਬਰਾੜਾ, ਜਮਾ ਛੋਟੇ ਛੋਟੇ ਬਾਈ।
ਠੀਕ ਹੈ, ਕਿੱਧਰੋਂ ਸ਼ੁਰੂ ਕਰਕੇ ਜੀ?
ਹਾਂ, ਕਾਲੀ ਜਰਸੀ ਤੋਂ ਲੱਗ ਜਾਂਦੇ ਬਾਈ,
ਠੀਕ ਹੈ ਵੀਰੇ, ਕਾਲੀ ਸੂਆ ਕਿੰਨਾ ਜੀ?
ਰੀਜਨਲ ਦੂਜੇ ਸੂਏ ਹੁੰਦੀ ਆ ਬਰਾੜਾ।
ਠੀਕ ਹੈ ਜੀ,
ਠੀਕ ਆ, ਹੋਰ ਕਿਸੇ ਦੇ ਘਰੇ ਹੁੰਦੀ ਇਹਦਾ ਵੈੜ ਦਾ ਭਾਅ ਕੋਈ ਹੋਰ ਕਰਨਾ ਸੀ ਅਗਲੇ ਨੇ, ਆਪਾਂ ਨੂੰ ਭਾਅ ਚਾਹੀਏ, ਆਪਾਂ ਉਸ ਹਿਸਾਬ ਨਾਲ ਭਾਅ ਕਰਨਾ ਅੱਜ।
ਠੀਕ ਹੈ ਵੀਰੇ,
ਮਾਲਕਾਂ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੱਸਿਆ।
ਠੀਕ ਹੈ ਜੀ,
ਠੀਕ ਆ, ਕੋਈ ਭੈਣ ਭਰਾ ਪੰਦਰਾਂ ਮੰਨ ਕੇ ਲੈ ਲੇ, ਸੋਲਾਂ ਮੰਨ ਕੇ ਲੈ ਲੇ, ਆਪਦੀ ਸਮਝ ਨਾਲ ਲੈ ਲਵੇ।
ਠੀਕ ਹੈ ਵੀਰੇ, ਠੀਕ ਹੈ ਜੀ,
ਬਾਕੀ ਵੈੜ ਠੰਡੀ ਸੀਲ ਆ, ਜਿਵੇਂ ਮਰਜ਼ੀ ਕੋਈ ਬਹਿ ਜੇ। ਲੈ ਲੈ ਹਾਂ, ਤੁਹਾਨੂੰ ਬਹੁਤ ਚੰਗਾ ਲੱਗਿਆ ਵਾਲਾ।
ਠੀਕ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ, ਚਾਰ ਥਣ ਫੁੱਟ ਸ਼ੰਕ ਤਾਂ ਹੈ ਨਹੀਂ ਕੋਈ ਜੀ?
ਹਾਂ, ਹੈਗੀ ਆ ਫੋਟੋ ਇੱਕ ਬਾਈ, ਚੱਲਦੀ ਨਹੀਂ ਉਹਦੀ ਆਪਣੀ ਗਾਰੰਟੀ।
ਟੈਮਕਣਾ ਜਾਂ ਦਿਖਾ ਦਿੰਨੇ ਆਪਾਂ, ਬਾਅਦ ਚ ਦਿਖਾਉਂਦੇ ਆ ਜੀ।
ਹਾਂ, ਕੰਮ ਕਰਾਇਆ ਯਾਰ। ਹਾਂ,
ਉਹ ਚਮਕ ਦਮਕ ਵਾਲੀ ਤੇ ਵਜਨ ਵਾਲੀ ਵਹਿੜ ਆ, ਵੱਛੀ ਆ ਇੱਕ ਹਿਸਾਬ ਦਾ।
ਬਸ ਪੰਜ ਚਾਰ ਦਿਨ ਹੀ ਲਊਗੀ ਸੂਣ ਚ ਬਾਈ, ਤਿਆਰੀਆਂ ਜੀ ਆ, ਤਿਆਰੀਆਂ ਜੀ।
ਤਿਆਰੀਆਂ 'ਚ ਹੀ ਆ ਜੀ, ਥੋੜਾ ਜਿਹਾ ਡਰਦੀ ਆ ਇੱਧਰ ਨੂੰ ਬਚਾ ਕੇ।
ਹਾਂ, ਕੈਮਰੇ ਤੋਂ ਡਰਦੀ ਥੋੜਾ ਜਿਹਾ, ਵੇਖੋ
ਠੀਕ ਹੈ ਵੀਰੇ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ। ਬਾਕੀ ਇੱਕ ਵੈਸੇ ਆ ਟੈਮਕਣਾ ਜੋ ਤੁਹਾਨੂੰ ਬਾਅਦ ਚ ਆਪਾਂ ਬੰਨ ਕੇ ਦਿਖਾ ਦਾਂਗੇ ਜੀ। ਤਿਆਰੀ ਸੋਹਣੀ ਕਰਦੀ ਆਉਂਦੀ ਆ। ਬਾਕੀ ਗਰਮੀਆਂ ਦਾ ਤੋਹਫਾ, ਗਰਮੀ ਕਰਮ ਵਾਲੀ ਘੱਟ ਮਨਾਊਗੀ ਤੇ ਫੈਟ ਆਊਗੀ ਚੰਗੀ ਵੀਰੇ।
ਚਮਕ ਵਾਲੀ ਆ ਬਾਈ,
ਠੰਡੀ ਸੀਲ ਦੀ ਗਾਰੰਟੀ ਹੈ ਜੀ।
ਫੁੱਲ ਬਾਈ। ਲੈ ਜਿਵੇਂ ਮਰਜ਼ੀ ਬਹਿ ਜਾ।
ਲਓ ਜੀ, ਕਰੋ ਚੈੱਕ, ਸੀਲ ਸਲੱਗ ਦੀ ਫੁੱਲ ਗਾਰੰਟੀ ਹੈ ਜੀ।
ਲੈ
ਬਾਕੀ ਵੀਰੇ ਗਰਮੀ 'ਚ ਚੀਜ਼ਾਂ ਵੀ ਇਹੀ ਕਾਮਯਾਬ ਹੋਣੀਆਂ, ਕਿਉਂਕਿ ਗਰਮੀ ਤੁਹਾਨੂੰ ਵੀ ਪਤਾ ਬਈ ਹੁਣ ਵੀ ਜ਼ਿਆਦਾ ਤੇ ਅੱਗੇ ਤਾਂ ਵਧਣੀ ਹੈ, ਘਟਣੀ ਤਾਂ ਹੈ ਨਹੀਂ ਗੀ ਇਹ। ਤੇ ਫਿਰ ਜਿਹੜੀ ਐਚ ਐਫ ਹੋ ਗਈ ਉਹਦੀ ਕੇਅਰ ਬਾਹਲੀ ਆ, ਮੈਡੀਕਲ ਖਰਚਾ ਬਹੁਤ ਆ ਵੀਰੇ ਉਹਦਾ। ਇਹਨਾਂ ਨੇ ਕਰਮ ਵਾਲੀਆਂ ਨੇ ਦੁੱਧ ਵੀ ਦੇਣਾ ਸੰਘਣਾ ਤੇ ਮੈਡੀਕਲ ਖਰਚਾ ਵੀ ਇਹਦਾ ਘੱਟ ਆ ਜੀ। ਚੈੱਕ ਕਰ ਲਓ ਇੱਧਰੋਂ ਆ।
ਬਾਈ, ਫੈਟ ਬਹੁਤ ਚੰਗੀ ਆਊਗੀ ਵੈੜ ਦੀ
ਸਹੀ ਗੱਲ ਆ ਜੀ। ਆ ਮਾੜਾ ਜਿਹਾ ਟੈਮਕਣਾ ਜਾਈਏ, ਵੈਸੇ ਹੀ ਆ ਇਹ, ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ।
ਬਾਈ, ਚੱਲਦੇ ਨਹੀਂ ਉਹ। ਹਾਂ, ਗਾਰੰਟੀ ਆ
ਛੋਟਾ ਜਿਹਾ ਭਾਅ ਇਹਦਾ ਜੀ।
ਬਾਈ। ਮੁੱਲ ਕਰਾਉਣ ਨੂੰ ਤਾਂ ਜੇ ਉਵੇਂ ਵਪਾਰੀਆਂ ਵਾਂਗੂ ਆਪਾਂ ਕਰਨਾ, ਪੁਰਾਣਿਆਂ ਵਾਂਗੂ ਤਾਂ ਆਪਣਾ ਪਚਵੰਜਾ ਕਰ ਲਈਏ ਵਿਕੂ ਫੇਰ ਵੀ।
ਠੀਕ ਠੀਕ ਹੈ ਜੀ,
ਠੀਕ ਆ, ਆਪਾਂ ਨੂੰ ਵੀ ਪਤਾ ਪਸ਼ੂ ਦਾ ਪਤਾ ਲੱਗ ਜਾਂਦਾ।
ਸਹੀ ਗੱਲ ਹੈ ਜੀ।
ਮੁੱਲ ਜਿੰਨਾ ਮਰਜ਼ੀ ਕਰ ਲਈਏ, ਇਹਦੀ ਜੈਸ ਨੂੰ ਆ ਸੰਤਾਲੀ ਹਜ਼ਾਰ ਦੀ ਦੇ ਦਾਂਗੇ, ਆਫਰ ਹੀ ਆ ਬਾਈ।
ਆਫਰ ਹੀ ਆ। ਠੀਕ ਹੈ ਵੀਰੇ, ਯੈਸ ਨੋ ਆ, ਸੰਤਾਲੀ ਹਜ਼ਾਰ ਦੀ ਆਫਰ ਹੀ ਆ, ਜਿਹੜਾ ਲੈ ਗਿਆ ਲੈ ਗਿਆ, ਸਤਾਰਾਂ ਅਠਾਰਾਂ ਕਿਲੋ ਕਹਿੰਦਾ ਵੀ ਕੀ ਆ, ਕੋਈ ਬਾਹਲੀ ਵੱਡੀ ਮੰਨ ਕੇ ਨਾ ਆਵੇ, ਪਹਿਲਾਂ ਦੱਸ ਦਿੰਨੇ ਆ ਜੀ।
ਹਾਂ, ਹਾਂ, ਕੱਦ ਦਰਮਿਆਨਾ ਬਾਈ।
ਸਹੀ ਗੱਲ, ਨਾਰਮਲ ਜੀ, ਨਾਰਮਲ ਵੀ ਨਹੀਂ ਕਹਿ ਸਕਦੇ, ਜਾਨੀ ਨਾਰਮਲ ਮੰਨ ਕੇ ਆ ਜੇ ਤੇ ਵੱਡੀ ਵੀ ਨਹੀਂ ਕਹਿ ਸਕਦੇ ਪੰਜਾਬੀ ਚ।
ਹਾਂ ਯਾਰ, ਹਿਮਾਚਲ ਵਾਲੀਆਂ ਨਾਲੋਂ ਵੱਡੀ ਆ ਬਾਈ। ਹਾਂ, ਪੰਜਾਬੀ ਚ ਆਪਾਂ ਸਿੱਧਾ ਕਹਿੰਦੇ ਹਾਂ, ਹਿਮਾਚਲ ਵਾਲੀਆਂ ਜਰਸੀਆਂ ਨਾਲੋਂ ਕੱਦ ਵੱਡਾ।
ਠੀਕ ਹੈ, ਠੀਕ ਹੈ ਵੀਰੇ।
ਹਾਂ
ਤੇ ਦੋ ਨੰਬਰ ਵੀਰੇ ਸੂਆ ਕਿੰਨਵਾਂ ਜੀ?
ਬਾਈ, ਦੂਜੇ ਸੂਏ ਵਹਿੜ ਸੂੰਦੀ ਆ, ਇਹਨੂੰ ਕੋਈ ਛੋਟੀ ਤੇ ਹਲਕੇ ਵਜਨ ਵਾਲੀ ਮੰਨ ਕੇ ਨਾ ਆ ਜੇ।
ਠੀਕ ਹੈ ਜੀ। ਇਹਨੂੰ ਵੱਡੀ ਤੇ ਵਜਨ ਵਾਲੀ, ਵੇਲ ਵੀ ਬਹੁਤ ਹੈ ਇਹਦੀ।
ਹਾਂ ਹਾਂ, ਫੁੱਲ ਵੱਡੀ ਆ ਵੀਰੇ, ਵਜਨ ਵਾਲੀ ਆ, ਠੰਡੀ ਸੀਲ ਆ।
ਠੀਕ ਹੈ ਜੀ। ਫੁੱਲ ਚੰਗੇ ਕੱਦ ਕਾਠ ਦੀ, ਦਿਨ ਕਿੰਨੇ ਕ ਲੈਂਦੀ ਹੈ?
ਚਾਰ ਤੋਂ ਪੰਜ ਦਿਨ ਵਹਿੜ ਲੈਂਦੀ ਆ ਬਾਈ।
ਠੀਕ ਹੈ ਵੀਰੇ,
ਠੰਡੀ ਸੀਲ ਦੀ ਇਹਦੀ ਵੀ ਆਪਣੀ ਫੁੱਲ ਗਾਰੰਟੀ ਆ। ਲੈ ਥਣ ਥੁਣ ਵਿਖਾ ਦੇ ਵਹਿੜ ਨੂੰ, ਬਹੁਤ ਚੰਗਾ ਲੱਗਿਆ ਬਾਈ।
ਠੀਕ ਹੈ ਵੀਰੇ। ਪੂਰਾ ਟੌਪ ਦਾ ਵੀਰੇ, ਕੱਲਾ ਕੱਲਾ ਨਿਖੜਮਾ।
ਹਾਂ
ਕਿੰਨਾ ਦੁੱਧ ਪਾਜੂ ਵੀਰੇ?
ਬਾਈ, ਮਾਲਕਾਂ ਨੇ ਦੱਸਿਆ ਇਹਦਾ ਅਠਾਰਾਂ ਕਿਲੋ ਪਿਛਲੇ ਸੂਏ ਦਾ, ਅਠਾਰਾਂ ਕ ਮੰਨ ਕੇ ਲਈ ਆ ਆਪਾਂ, ਭੈਣ ਭਰਾ ਲੈਣਾ ਉਹਦੀ ਸਮਝਣਾ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ ਵੀ ਕਿੰਨਾ ਚੋ ਸਕਦੇ ਆ, ਪਰ ਜਿਹੜੇ ਹਿਸਾਬ ਨਾਲ ਜਾਰਸੀ ਰੀਜਨਲ ਪੰਜਾਬ ਵਾਲੀ ਵੱਡੀ ਆ ਵਜਨ ਵਾਲੀ, ਇੰਨਾ ਹੱਕ ਆ ਬਈ ਇਹਨੂੰ ਦੇਣ ਦਾ।
ਵਜਨ ਵਾਲੀ ਹੈ ਜੀ, ਹੱਕ ਆ ਦੇਣ ਦਾ। ਲੈ ਚੱਲੀ ਤੋਰਦੀ ਵੀਰੇ।
ਹਾਂ
ਬਾਕੀ ਚਮਕ ਦਮਕ ਵਾਲੀ ਆ, ਕੋਈ ਐ ਨੀ ਲਿੱਸੀ ਫਿੱਕੀ ਆ, ਚੰਗੀ ਆ ਵੈੜ ਵੀਰੇ।
ਹਾਂ,
ਚਮਕ ਦਮਕ ਵਾਲੀ, ਰੰਗ ਪ੍ਰਿੰਟ ਦੀ ਵੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ। ਬਾਕੀ ਚਾਰ ਹੀ ਥਣ ਆ, ਫੋੜ ਸ਼ੰਕ ਭੋਰਾ ਵੀ ਨੀ ਜੀ। ਸੰਭੀ ਪਲੀ ਵੀ ਚੰਗੀ ਆ, ਦੁੱਧ ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਦੁੱਧ ਲੈ ਲਓਗੇ ਜੀ। ਦੁੱਧ ਹੁੰਦਾ ਸੇਵਾ ਦਾ, ਤਿਆਰੀ ਸੋਹਣੀ ਕਰਦੀ ਆਉਂਦੀ ਆ। ਥੋੜੀਆਂ ਜਿਹੀਆਂ ਭਲਾਂ ਜੀਆਂ ਪਾ ਚੱਲੀ ਹੈ ਨਾ ਕਰਮ ਵਾਲੀ, ਮਾੜਾ ਮੋਟਾ ਤਾਂ ਪਸ਼ੂ ਕਰਦਾ ਹੀ ਆ ਫੇਰ ਹੀ।
ਭਲਾ ਤਾਂ ਬਾਈ ਕਰੂਗੀ ਮਾੜੀਆਂ ਮੋਟੀਆਂ, ਤੈਨੂੰ ਪਤਾ ਹੀ ਆ। ਹਾਂ,
ਉਹ ਵੀ ਦੂਜੇ ਸੂਏ ਤੇ ਆ ਤੀਜੇ ਸੂਏ ਆ, ਪਹਿਲੇ ਜਾਂ ਦੂਜੇ ਸੂਏ ਹੀ ਕਰਦੇ ਆ, ਜਿਹੜੇ ਸੂਇਆਂ 'ਚ ਹੋਇਆ ਉਹਨੇ ਤਾਂ ਵੀਰੇ ਕਿੱਥੇ ਕਰਨਾ ਫਿਰ, ਉਹ ਤੁਹਾਨੂੰ ਵੀ ਪਤਾ ਹੀ ਆ।
ਉਹ ਨਹੀਂ ਕਰਦੀਆਂ। ਹਾਂਜੀ ਬਾਈ।
ਤੇ ਜਾਇਜ਼ ਜੀ ਡਿਮਾਂਡ ਲੈਣ ਦੇਣ ਜੀ ਵਾਲੀ।
ਬਾਈ ਜੇ ਤਾਂ ਭੰਨ ਤੋੜ ਵਾਲੇ ਪਾਸੇ ਹੋਣਾ ਕਿਸੇ ਨੇ, ਫਿਰ ਤਾਂ ਪੈਂਹਠ ਆ।
ਹਾਂਜੀ, ਠੀਕ ਹੈ ਵੀਰੇ।
ਜੇ ਇਹਦੀ ਜੈਸ ਨੋ ਵਾਲਾ ਕੰਮ ਆ, ਇੱਕੋ ਹੀ ਆ, ਸੱਠ ਚੋਂ ਹਜ਼ਾਰ ਰੁਪਈਆ ਛੱਡ ਦਾਂਗੇ।
ਹਾਂਜੀ, ਸੱਠ ਚੋਂ ਉਨਾਹਠ ਹਜ਼ਾਰ ਰੁਪਈਆ।
ਹਾਂ, ਨਾਲ ਦੀ ਦੇਵਾਂਗੇ, ਵਿੱਚੋਂ ਇਕੱਲੀ ਛੋੜ ਕਰਾਂਗੇ।
ਠੀਕ ਹੈ ਜੀ, ਉਨਾਹਠ ਹਜ਼ਾਰ ਰੁਪਈਆ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਛੋੜ ਹੋ ਜੂਗੀ।
ਹਾਂ,
ਚੰਗੀ ਆ ਵੈੜ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ।
ਐਡੇ ਵਜਨ ਵਾਲੀ ਵੈੜ ਬਾਈ ਮਿਲਦੀ ਨਹੀਂ ਨੇੜੇ ਦੀ ਕਿਤੇ।
ਠੀਕ ਹੈ ਵੀਰੇ,
ਜਰਸੀ ਸਾਰੇ ਭੈਣ ਭਰਾ ਕਹਿੰਦੇ ਆ ਵੀ ਪੰਜਾਬ ਵਾਲੀ ਜਰਸੀ, ਪੰਜਾਬ ਵਾਲੀ, ਧਿਆਨ ਨਾਲ ਵੀਡੀਓ ਵੇਖ ਲਿਆ, ਪੰਜਾਬ ਵਾਲੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ
ਤੇ ਦੋ ਨੰਬਰ ਆ, ਸੌਰੀ ਤਿੰਨ ਨੰਬਰ ਵੀਰੇ,
ਬਾਈ, ਇਹ ਵੀ ਪੰਜਾਬ ਵਾਲੀ ਆ।
ਇਹ ਵੀ ਪੰਜਾਬ ਵਾਲੀ ਆ।
ਹਾਂ, ਥਣਾਂ ਦੀ ਭਾਰ ਪਿੱਛੇ ਤੇ ਰੀਜਨਲ ਪੰਜਾਬ ਵਾਲੀਆਂ ਦੀ ਆਪਾਂ ਗਾਰੰਟੀ ਦੇ ਦਾਂਗੇ। ਜੇ ਕੋਈ ਕਹਿ ਦੇ ਨਾ ਬੰਦਾ ਹਿਮਾਚਲ ਵਾਲੀਆਂ ਗਾਵਾਂ, ਤਿੰਨੇ ਹੀ ਫ੍ਰੀ।
ਠੀਕ ਹੈ, ਤੇ ਨਹੀਂ ਆਫਰ ਹੀ।
ਹਾਂ, ਆਫਰ ਹੀ ਆ ਬਾਈ, ਕੋਈ ਬੰਦਾ ਸਾਬਤ ਕਰ ਦੇ ਵੀ ਇਹ ਹਿਮਾਚਲ ਵਾਲੀਆਂ।
ਠੀਕ ਹੈ ਵੀਰੇ, ਠੀਕ,
ਹਾਂ, ਕਹਿਣ ਦੀਆਂ ਗੱਲਾਂ ਨਹੀਂ, ਜਿਹੜੇ ਕਹਿੰਦੇ ਲਿਆਉਂਦੇ ਕਰਦੇ ਆ, ਅਗਲਾ ਕਹਿ ਵੀ ਦਿੰਦਾ ਬਈ ਇਹ ਤਾਂ ਹਿਮਾਚਲੋਂ ਲਿਆਉਣੇ ਆ। ਅਗਲਾ ਵੀ ਡਰਦਾ ਹੀ ਕਹਿੰਦਾ ਲਾਂਭੇ ਤੋਂ ਵੀ ਕੱਲ ਨੂੰ ਲਾਂਭਾ ਨਾ ਆਵੇ।
ਠੀਕ ਹੈ, ਠੀਕ ਹੈ ਜੀ। ਲਾਂਭਾ ਨਾ ਆਵੇ, ਲਾਂਭਾ ਤਾਂ ਮਾੜਾ ਹੀ ਮਾੜਾ ਬਾਈ, ਚਾਹੇ ਜਿਵੇਂ ਮਰਜ਼ੀ ਆਵੇ ਲਾਂਭਾ ਮਾੜਾ ਹੀ ਹੁੰਦਾ।
ਹਾਂ ਹਾਂ, ਇਹਦਾ ਬਈ ਉੱਨੀ ਕਿਲੋ ਦੁੱਧ ਅਗਲੇ ਨੇ ਦੱਸਿਆ, ਦੂਜਾ ਸੂਆ ਅਗਲੇ ਨੇ ਕਹਿ ਕੇ ਤੋਰੀ ਆ।
ਠੀਕ ਹੈ ਵੀਰੇ,
ਕੋਈ ਭੈਣ ਭਰਾ ਦੂਜੇ ਮੰਨ ਲਏ, ਤੀਜੇ ਮੰਨ ਲਏ, ਵਹਿੜ ਲਊਗੀ ਤਿੰਨ ਤੋਂ ਚਾਰ ਦਿਨ ਇਹ ਵੀ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ,
ਢਿੱਲਾ ਵਿਖਾ ਦੀ ਲੈ, ਠੰਡੀ ਸੀਲ ਇਹ ਵੀ ਆ। ਇਹਦੇ ਬਰਾੜਾ ਇੱਕ ਸਿੰਗ ਆ, ਹਾਂ, ਜੇ ਸੈਂਕੜਾ ਹੁੰਦਾ ਮੰਗਣਾ ਇਹਦਾ ਵੀ ਨਾਟ ਹੀ ਸੀ ਆਪਾਂ।
ਪਹਿਲਾਂ ਹੀ ਦੱਸ ਦਿੰਨੇ ਆ। ਠੀਕ ਹੈ ਜੀ,
ਅੱਜ ਇਹਦੇ ਜੈਸ ਨੋ ਵਾਲਾ ਕੰਮ ਹੀ ਆ, ਮੌ ਭਕਾਈ ਕਰਨੀ ਆ ਹਨਾ, ਭੰਨ ਤੋੜ ਕਰਨੀ ਕਿਸੇ ਨੇ ਵੀਰੇ, ਫੇਰ ਪਚਵੰਜਾ ਲੈਣਾ ਇਹਦਾ ਉਣੰਜਾ, ਬਸ ਸੌ ਰੁਪਿਆ ਛੱਡਣਾ ਉਣੰਜਾ ਜੀ।
ਠੀਕ ਹੈ, ਠੀਕ ਹੈ, ਉਣੰਜਾ। ਠੀਕ ਹੈ ਵੀਰੇ, ਉਣੰਜਾ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ।
ਹਾਂ
ਬਾਕੀ ਚੰਗੀ ਆ ਵੈੜ, ਸਿੰਗ ਜ਼ਰੂਰ ਇੱਕ ਆ, ਪਹਿਲਾਂ ਹੀ ਦੱਸ ਦਿੰਨੇ ਆ।
ਬਾਈ, ਸਿੰਘ ਕਹਿੰਦਾ ਵੀ ਕੀ ਆ, ਜੇ ਮਾਰਨਾ ਤਾਂ ਘੋਲੀਆਂ ਵੀ ਚੱਕ ਕੇ ਮਾਰਦੀਆਂ।
ਦੁੱਧ ਸਿੰਗ ਨੇ ਥੋੜੀ ਦੇਣਾ ਹੈਗਾ, ਦੁੱਧ ਤਾਂ ਇਹਨੇ ਕਰਮ ਵਾਲੀ ਨੇ ਆਪ ਦੇਣਾ, ਚਾਹੇ ਹੋਣ ਚਾਹੇ ਨਾ ਹੋਣ।
ਹਾਂ, ਫੁੱਲ ਵੱਡੀ ਲੈਂਥ ਵਾਲੀ ਤੇ ਵਜਨ ਵਾਲੀ ਵਹਿੜ ਆ।
ਦਿਨ ਲੈ ਜੂ ਹਜੇ ਹਨਾ ਬਾਈ,
ਤਿੰਨ ਤੋਂ ਚਾਰ ਹੈ, ਪੰਜ ਵੀ ਲੈ ਜਾ, ਜੀ ਲਾ ਗਿਆ ਪਸ਼ੂ ਵੱਧ ਲੈ ਜਾਂਦਾ ਬਾਈ, ਹਫ਼ਤਾ ਲੈ ਜਾਂਦਾ
ਹਫ਼ਤਾ ਮੰਨ ਕੇ ਹੀ ਆ ਜੇ ਕੋਈ ਵੀ ਵੀਰ। ਥਣਾਂ ਦੀ ਗਾਰੰਟੀ ਆ।
ਜਮਾ ਬਾਈ। ਥਣਾ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਆ ਨਾ।
ਠੀਕ ਆ ਵੀਰੇ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਰੰਗ ਪ੍ਰਿੰਟ ਚਮਕ ਦਮਕ ਵਾਲੀ ਵੈੜ ਆ ਜੀ।
ਹਾਂ,
ਜੇ ਤਾਂ ਕਰਾਉਣਾ ਬਾਈ ਕਹਿੰਦਾ ਸੌਦਾ ਫਿਰ ਤਾਂ ਪਚਵੰਜਾ ਹਜ਼ਾਰ ਰੁਪਈਆ, ਜਿਹੜੇ ਲੈਣੇ ਹੀ ਆ ਉਹ ਉਣੰਜਾ ਹਜ਼ਾਰ ਦੀ ਵੈੜ ਦੇ ਦਾਂਗੇ, ਜਾਇਜ਼ ਡਿਮਾਂਡ ਆ ਜੀ। ਬਾਕੀ ਗਰਮੀਆਂ ਵਾਲੇ ਤੋਹਫੇ ਆ, ਦੁੱਧ ਸੰਘਣਾ ਦੇਣਗੀਆਂ ਕਰਮ ਵਾਲੀਆਂ ਤਿੰਨੇ ਹੀ। ਥਣਾਂ ਵਾਲੇ ਪਾਸੋਂ ਬੇਫਿਕਰ ਹੋ ਜੇ, ਬਹਿ ਕੇ ਨਹੀਂ ਕੋਈ ਉੱਠਦਾ।
ਬਾਕੀ ਇੱਕ ਹੋਰ ਗੱਲ ਆ ਬਈ, ਆਪਣਾ ਐਡਰੈਸ ਪਿੰਡ ਦਾ ਨਾਂ ਪਹਿਲਾਂ ਹੀ ਦੱਸਿਆ ਹੁੰਦਾ ਵੀਡੀਓ 'ਚ, ਠੀਕ ਆ।
ਹਾਂਜੀ ਹਾਂਜੀ,
ਕਈ ਭੈਣ ਭਰਾ ਨਾ ਜਾਣ ਕੇ ਯਾਰ ਬਈ, ਇੱਕ ਤਾਂ ਫੋਨ ਜਿਨ੍ਹਾਂ ਨੇ ਲੈਣੇ ਹੁੰਦੇ ਉਹਨਾਂ ਦੇ ਆਉਂਦੇ ਆ ਕਈ, ਬਾਈ ਕਿਹੜਾ ਪਿੰਡ ਆ ਬਾਈ, ਆਹਾ ਇਹ ਤਾਂ ਬਾਈ ਬਾਹਲੀ ਦੂਰ ਆ।
ਕਾਲੇ ਆ ਜਾਂਦੇ ਆ। ਠੀਕ ਹੈ ਜੀ,
ਯਾਰ ਬਾਈ ਅਸੀਂ ਪਹਿਲਾਂ ਵੀਡੀਓ ਦੀ ਸਟਾਰਟਿੰਗ 'ਚ ਬੋਲਿਆ ਹੁੰਦਾ ਵੀ ਪਿੰਡ ਚੜੈਕ ਜ਼ਿਲ੍ਹਾ ਮੋਗਾ,
ਦੋ ਵਾਰੀ ਪਿੰਡ ਦੱਸਿਆ ਹੁੰਦਾ, ਦੋ ਵਾਰੀ ਦੱਸਿਆ ਹੁੰਦਾ ਪਿੰਡ।
ਦੋ ਵਾਰੀ ਦੱਸਿਆ ਹੁੰਦਾ ਮੇਰੇ ਬਾਈ ਨਾ, ਵੀਡੀਓ ਮਾੜੀ ਧਿਆਨ ਨਾਲ ਦੇਖ ਲਿਆ ਕਰੋ ਯਾਰ।
ਪਹਿਲਾਂ ਸਾਰੀ ਵੀਡੀਓ ਵੇਖੋ, ਚਾਹੇ ਦੋ ਵਾਰੀ ਵੇਖੋ, ਉਸ ਤੋਂ ਬਾਅਦ ਫੋਨ ਕਰਿਆ ਕਰੋ ਫਿਰ।
ਹਾਂ, ਹੁਣ ਸਾਨੂੰ ਤਾਂ ਬਾਈ ਪਤਾ ਨਹੀਂ ਇਹ ਚੀਜ਼ ਦਾ ਵੀ ਤੁਸੀਂ ਕਿੱਥੋਂ ਫੋਨ ਲਾਉਣਾ। ਜਦੋਂ ਤੁਸੀਂ ਐਂ ਕਹਿ ਕੇ ਫੋਨ ਕਰ ਬਾਈ ਉਹ ਤਾਂ ਬਾਹਲੀ ਦੂਰ ਆ,
ਸਹੀ ਗੱਲ ਆ ਜੀ, ਸਹੀ ਗੱਲ ਆ। ਉਹ ਜਿਹਦਾ ਲੈਣ ਵਾਲੇ ਦਾ ਆਈ ਜਾਂਦਾ ਹੁੰਦਾ, ਉਹਦਾ ਚੱਕਿਆ ਨਹੀਂ ਜਾਂਦਾ, ਉਹ ਵੇਟ ਕਰੀਏ, ਉਹ ਫਿਰ ਖਰਾਬ ਹੁੰਦਾ, ਉਹਦਾ ਫਾਇਦਾ ਨਹੀਂ ਕੋਈ ਜੀ।
ਉਹ ਅਗਲਾ ਬਾਈ ਵੇਟ ਵੇਟ ਕਰੀ ਜਾਂਦਾ ਹੁੰਦਾ ਮਗਰ। ਹਾਂ ਹਾਂ ਬਾਈ।
ਸਹੀ ਗੱਲ ਹੈ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।